ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ, ਤੇ ਨੇੜੇ ਆ ਗਿਆ ਅਮਰਕੋਟ। ਨੇੜੇ ਇੱਥੋਂ ਅਮਰਕੋਟ ਇਹਨਾਂ ਨੂੰ ਮੇਨ ਅੱਡਾ ਲੱਗਦਾ। ਮਹਿਮੂਦਪੁਰੇ ਨਗਰ ਦੇ ਵਿੱਚੋਂ ਤੁਹਾਨੂੰ ਗੁਰਵੰਤ ਦੇ ਘਰੋਂ ਚਾਰ ਐਨੀਮਲ ਵੀਡੀਓ ਦੇ ਵਿੱਚ ਕਵਰ ਕਰਕੇ ਵਿਖਾਉਣੇ ਆ। ਤਾਜੀ ਸੂਈ ਝੋਟੀ ਆ, ਕੱਟੀ ਨੂੰ ਜਨਮ ਦੇਤਾ, ਗਿੱਲਾ ਨਾੜੂਆ, ਰਾਤ ਦੀ ਸੂਈ। ਇਹਦਾ ਲੇਖਾ ਜੋਖਾ ਤੇ ਆਹ ਸੂਈ ਸਵਾਈ ਕਿੰਨਾ ਦੁੱਧ ਇਹਦਾ। ਇੱਕ ਆਹ ਖੜੀ ਆ ਚੰਗੇ ਡਾਕਟਰ ਦੀ ਨੀਲੀ ਮੈਂਹ। ਕਿਆ ਬਾਤਾਂ, ਬੜੀ ਪਲੀ ਸਾਂਭੀ ਤੇ ਨੱਗਰ। ਇਹ ਵੀ ਤੋਰ ਤਾਰ ਕੇ ਵਿਖਾ ਦੇਣੀ ਤੁਹਾਨੂੰ, ਬਾਹਰ ਕੱਢ ਦਿਆਂਗੇ। ਇੱਕ ਆਹ ਵਾਲੀ ਝੋਟੀ ਆ ਗਈ। ਇਹਨਾਂ ਚਾਰਾਂ ਦਾ ਲੇਖਾ ਜੋਖਾ ਲੈ ਦਿੰਦੇ ਆ।
ਪਹਿਲਣ ਕੱਟੀ ਵੀ।
ਪਹਿਲਣ ਕੱਟੀ ਮੈਂਹ ਨਾ ਸੂਈ ਆ, ਤਿੰਨ ਸੂਈਆਂ, ਇੱਕ ਗੱਭਣ, ਦੋ ਗੱਭਣਾਂ?
ਨਹੀਂ, ਦੋ ਗੱਭਣਾਂ, ਦੋ ਸੂਈਆਂ।
ਆਹ ਵੀ ਝੋਟੀ ਗੱਭਣ ਆ ਤੇ ਸੱਜਣੋ ਆ ਮੈਂਹ ਵੀ ਹਜੇ ਲੈ ਜੂ ਕਹਿਣਾ ਹਨਾ ਜੱਟਾ?
ਹਾਂਜੀ।
ਓਕੇ, ਤੇ ਆ ਆ ਗਈਆਂ ਦੋ ਸੂਈਆਂ ਸਵਾਈਆਂ, ਇਹਦੇ ਤੋਂ ਆਪਾਂ ਸ਼ੁਰੂ ਕਰਨ ਲੱਗੇ ਤੇ ਆਜੋ ਤੁਹਾਨੂੰ ਕਰਾਈਏ ਕਰਮ ਵਾਲੇ ਨਗੀਨਿਆਂ ਦੇ ਦਰਸ਼ਨ। ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ। ਤੁਹਾਡਾ ਧੰਨਵਾਦ। ਗੁਰਵੰਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ ਮੇਰਾ ਭਰਾ।
ਵਧੀਆ ਜੀ, ਵਧੀਆ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਰਾਮਦਾਸ ਦੀ, ਬਾਬਾ ਬੁੱਢਾ ਸਾਹਿਬ ਦੀ।
ਸ਼ੁਕਰ ਹੈ ਗੁਰੂ ਰਾਮਦਾਸ, ਬਾਬਾ ਬੁੱਢਾ ਸਾਹਿਬ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਹੀ ਰੱਖੇ ਸਾਰੇ ਭੈਣਾਂ ਭਰਾਵਾਂ ਤੇ।
ਹਾਂਜੀ।
ਐਡਰੈਸ ਦੇ ਦਈਏ?
ਐਡਰੈਸ, ਨਾਮ ਮੇਰਾ ਹੈਗਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਓਕੇ।
ਮੋਬਾਈਲ ਨੰਬਰ ਹੈਗਾ 9877280430, 9877280430।
ਠੀਕ ਆ।
ਹਾਂਜੀ।
ਅੱਜ ਆਪਾਂ ਚਾਰ ਹੀ ਵਿਖਾਈਏ?
ਹਾਂਜੀ, ਨਗ ਤਾਂ ਆਪਣੇ ਕੋਲ 6-7 ਆ, ਜਿਹਦੇ ਵਿੱਚੋਂ ਆਪਾਂ ਚਾਰ ਵਿਖਾਉਣੇ ਅੱਜ।
ਠੀਕ ਆ।
ਹਾਂਜੀ, ਇਹ ਦੋ ਸੂਈਆਂ ਸਵਾਈਆਂ ਤੇ ਦੋ ਸੂਣ ਵਾਲੀਆਂ।
ਦੋ ਸੂਣ ਵਾਲੀਆਂ ਤੇ ਦੋ ਸੂਈਆਂ ਸਵਾਈਆਂ।
ਹਾਂਜੀ।
ਠੀਕ ਆ। ਇਹਨੇ ਬੜੀ ਕੱਟੀ ਚੰਗੀ ਨੂੰ ਜਨਮ ਦਿੱਤਾ।
ਹਾਂਜੀ, ਇਹ ਕੱਲ੍ਹ ਦੀ ਝੋਟੀ ਸੂਈ ਆ।
ਕੱਲ੍ਹ ਰਾਤ ਦੀ?
ਹਾਂਜੀ, ਕੱਲ੍ਹ ਦੀ।
ਠੀਕ ਆ।
ਕੱਲ੍ਹ ਕੋਈ ਇੱਕ ਵੇਲੇ ਦੀ ਸੂਈ।
ਠੀਕ ਆ।
ਹਾਂਜੀ।
ਠੀਕ ਆ, ਓਕੇ।
ਹਾਂਜੀ, ਟੇਢੇ ਕਾਟੇ 'ਚ ਕੱਟੀ ਦਿੱਤੀ ਆ, ਵੇਖੋ ਨੀਲੀ ਰਾਵੀ ਦੀ ਬਹੁਤ ਚੰਗੀ ਕੱਟੀ।
ਹਾਂ, ਕੱਟੀ ਦੇ ਮਾਰਕਾ ਮੂਰਕਾ ਬਹੁਤ ਸੋਹਣਾ
ਹਾਂਜੀ, ਆਹ ਵੀ ਝੋਟੀ ਬਹੁਤ ਚੰਗੀ ਆ।
ਠੀਕ ਆ।
ਹਾਂ।
ਸੂਆ ਦੂਜਾ?
ਦੂਜਾ ਸੂਆ ਸੂਈ।
ਠੋਸ ਲੇਵੇ ਦੀ ਆ।
ਹਾਂ, ਨਿੱਗਰ ਲੇਵੇ ਦੀ, ਕੋਈ ਭਲ ਭੁਲ ਨਹੀਂ ਗੀ।
ਹਾਂ, ਓਕੇ ਓਕੇ। ਅੱਖਾਂ 'ਚ ਇਹਦੇ ਵੀ ਹੈਗੇ ਜਵਾਬ?
ਹਾਂ, ਅੱਖਾਂ 'ਚ ਜਵਾਬ ਹੈਗੇ ਦੋਵਾਂ 'ਚ, ਆਹ ਵੇਖੋ।
ਦੋਵਾਂ 'ਚ ਹੀ ਹੈ ਨਾ?
ਹਾਂ, ਆਹ ਵੇਖੋ।
ਨੀਲੇ ਜਵਾਬ ਹੈਗੇ ਸੱਜਣੋ, ਮੱਥੇ 'ਚ ਹੈਗਾ।
ਨੀਲੀ ਬਿੱਲੀ ਅੱਖ ਆ।
ਹਾਂ, ਤੇ ਝੋਟੀ ਦੁੱਧ ਨੂੰ ਖਰੀ।
ਹਾਂਜੀ, ਮਗਰਲੇ ਪੈਰਾਂ ਦੇ ਮਾੜੇ ਮਾੜੇ ਨਿਸ਼ਾਨ ਹੈਗੇ ਆ, ਪਰ ਬੱਚਾ ਕਰਮਾਈ ਨੇ ਬਹੁਤ ਚੰਗਾ ਪਾਇਆ।
ਹਾਂ, ਗਾਂਹ ਜੇ ਕੋਈ ਜਿੱਦਾਂ ਦਾ ਟੀਕਾ ਲਵਾਊਗਾ ਤੇ ਬੱਚੇ ਲੈ ਸਕਦਾ, ਟੌਪ ਕੁਆਲਿਟੀ।
ਇਹ ਵੀ ਸੰਧੂ ਸਾਹਿਬ ਬੜੀ ਮੇਨ ਗੱਲ ਹੁੰਦੀ ਆ।
ਹਾਂ।
ਜਿਹੜਾ ਬੱਚਾ ਟੀਕੇ ਦੇ ਕੋਈ ਵੀ ਮੱਝ ਗਾਂ ਚ ਪਾਉਂਦੀ ਹੈ ਨਾ, ਉਹਦੇ ਨਾਲ ਦੀ ਕੋਈ ਰੀਸ ਨਹੀਂ ਗੀ।
ਹਾਂ, ਨਹੀਂ ਰੀਸ।
ਨਹੀਂ ਤੇ ਹਾਰੀ ਸਾਰੀ ਮੈਂਹ ਤੁਹਾਨੂੰ ਪਤਾ ਨਹੀਂ ਪਾਉਂਦੀ।
ਆਪਦੇ ਉੱਤੇ ਤੇ ਵੀ ਲੈ ਜਾਂਦੀ।
ਹਾਂ, ਆਪਦੇ ਤੇ ਕਈ ਮੱਝਾਂ ਆਪਦੇ ਤੇ ਬੱਚਾ ਲਈ ਜਾਂਦੀਆਂ।
ਠੀਕ ਆ।
ਹਾਂਜੀ।
ਸੂਆ ਦੂਜਾ?
ਦੂਜਾ ਸੂਆ।
ਪਹਿਲਣ ਨੇ ਕੀ ਕਹਿੰਦੇ ਦੁੱਧ ਕੱਢ ਦੇ ਬਾਹਰ?
ਪਹਿਲਣ ਨੇ 13 ਕਿਲੋ 14 ਸੰਧੂ ਸਾਹਿਬ ਚੋਇਆ ਹੈ।
ਹਾਂ, ਹੁਣ ਹਾਂ, ਚੋਣ ਚਾਣ ਬਹੁਤ ਚੰਗੀ ਆ, ਆਪਾਂ ਧਾਰਾਂ ਮਰਾ ਦੇਣੀਆਂ।
ਕਿਆ ਬਾਤ ਹੈ। ਹੁਣ 100 ਦੀ 100। ਠੀਕ ਹੈ,
ਤੇ ਆਪਾਂ ਕੋਈ ਬੌਲਾ ਵੀ ਚੋਇਆ ਸਵੇਰੇ 4 4.5 ਕਿਲੋ।
ਓਕੇ,
ਹਾਂ, ਇੱਕ ਰਾਤੀ ਵੀ ਚਵਾਈ ਕੀਤੀ, ਸਵੇਰੇ ਫਿਰ ਕੀਤੀ।
ਠੀਕ ਆ। ਚੱਲ ਪੁੱਤ ਚੱਲ, ਥੋੜੀ ਠੰਡ ਵੀ ਆ ਸੱਜਣੋ, ਪਰ ਤੁਹਾਨੂੰ ਬਾਹਰ ਤੋਰ ਕੇ ਵਿਖਾਉਣੀਆਂ ਵੀ ਜ਼ਰੂਰੀ ਆ।
ਆ ਜਾ
ਤੇ ਨਾ ਵਰਤ ਏ ਨਿੱਕਰ ਆ, ਪਲੀ ਸੰਭੀ ਆ ਝੋਟੀ, ਕੋਈ ਐ ਨਹੀਂ ਗੱਲ।
ਆ ਜਾ।
ਦੇਖੋ ਥਣਾਂ ਦੀ ਵਿਰਲ ਵਰਲ ਬੜੀ ਸੋਹਣੀ ਲੱਗੀ ਆ ਕਰਮ।
ਅਜੇ ਸੰਧੂ ਸਾਹਿਬ ਠੰਡ ਕਰਕੇ ਕੋਈ ਆਪਾਂ ਨਵਾਈ ਧਵਾਈ ਨਹੀਂ, ਤਾਂ ਹੀ ਤੁਹਾਨੂੰ ਪਤਾ ਜਿਹੜੇ ਹੀਰੇ ਉਹ ਦੇਸੀ ਪੈਣੇ।
ਹਾਂ, ਦਸ ਪੈਣੀ ਦਸ, ਵਾਕਿਆ ਕੋਈ ਸ਼ੱਕ ਨਹੀਂ।
ਹਾਂਜੀ,
ਦੇਖੋ ਜਾਂਦੀ ਬੱਚੇ ਤੇ ਅੱਡ ਅੱਡ ਕਰਮਾਂ ਵਾਲੀ ਜਿਉਂਦੀ ਰਵੇ, ਝੋਟੀ ਝੋਟੀ ਆ। ਦੇਖੋ
ਇਹ ਦੋ ਆ ਸੰਧੂ ਸਾਹਿਬ।
ਹਾਂ ਵਾਕਿਆ
ਹਾਂਜੀ,
ਗੁਰਵੰਤ ਕਹਿੰਦਾ ਇੱਕ ਨਹੀਂ ਇਹ ਦੋ ਆ। ਜਾਇਆ ਵੇਖੋ ਕਰਮਾਂ ਵਾਲੀ ਨੇ ਕਿੱਡੀ ਟੌਪ ਦੀ ਕੱਟੀ ਲਾਤੀ ਆ। ਧੰਨਵਾਦ ਰੱਬ ਦਾ ਵੀ ਤੇ ਇਹਦਾ ਜਿਹਦੇ ਪੇਟੋਂ ਇਹ ਪੈਦਾ ਹੋਈ। ਚੰਗੀ ਮੈਂਹ ਦੀ ਚੰਗੀ ਕੱਟੀ ਆ ਸੱਜਣੋ। ਧਾਰਾਂ ਤੁਹਾਨੂੰ ਵੀਰ ਕਹਿੰਦਾ ਚੈੱਕ ਕਰਾ ਦਈਏ। ਹੁਣ ਤਾਂ ਥਣ ਵੀ ਦੱਸਦਾ ਇਹਦਾ ਹਨਾ।
ਹਾਂ, ਚਵਾਈ ਚੁਈ ਸੰਧੂ ਸਾਹਿਬ ਬਹੁਤ ਚੰਗੀ ਆ।
ਸੱਜਣੋ ਪਸਮਾ ਕਰ ਲਿਆ ਕਰਮਾਂ ਵਾਲੀ ਨੇ। ਤੇ ਤੁਹਾਨੂੰ ਇਹਦੀਆਂ ਧਾਰਾਂ ਜਿਹੜੀਆਂ ਉਹ ਚੈੱਕ ਕਰਾ ਦਿੰਦੇ ਆ ਬੌਲੇ ਦੀਆਂ। ਦੇਖਿਓ ਸਾਰੇ ਥਣਾਂ ਦੀ ਚਵਾਈ ਆ ਸੱਜਣੋ।
ਆਹ ਵੇਖੋ ਸੰਧੂ ਸਾਹਿਬ। ਹਾਂਜੀ,
ਇਹ ਚੋਣ ਤਾਂ ਬਹੁਤ ਜ਼ਬਰ ਆ।
ਆਹ ਵੇਖੋ।
ਬਸ ਕਰ ਬਸ ਕਰ ਬਸ ਕਰ, ਛੱਟੇ ਉਡਾਉਂਦੀ ਆ।
ਹਾਂਜੀ ਸੰਧੂ ਸਾਹਿਬ, 15 ਤੋਂ ਪਲੱਸ ਚੱਲੂਗੀ ਝੋਟੀ, ਅੰਦਰ ਨਹੀਂ ਚੱਲਦੀ ਕੋਈ ਇਹਨੂੰ।
ਠੀਕ ਆ, ਮਾੜੀ ਜੀ ਹਿਲਾ ਦੇ, ਐਂ ਜੇ ਲੱਗਦਾ ਜਿਵੇਂ ਸਾਈਡ ਜੀ ਬਾਲੀ ਕਰੀ।
ਨਹੀਂ ਨਹੀਂ, ਕੋਈ ਚੱਕਰ ਨਹੀਂ। ਆ ਵੇਖੋ।
ਹਾਂ, ਲੇਵਾ ਗਾਂਹ ਨੂੰ ਵੀ ਬਹੁਤ ਆ ਹਨਾ।
ਹਾਂ, ਓਨੀ ਅੱਗੇ ਓਨੀ ਪਿੱਛੇ ਕਰਮ ਵਾਲੀ।
ਹਾਂ, ਇਹਨੂੰ ਇੱਧਰ ਹੀ ਕਰ ਦੇ ਬੱਚੇ ਨੂੰ।
ਹੂੰ
ਤੇ ਸਾਹਿਬ ਇਹਦਾ ਰੇਟ?
ਰੇਟ ਸੰਧੂ ਸਾਹਿਬ ਡਿਮਾਂਡ ਕਰਨ ਨੂੰ ਤਾਂ ਤੁਹਾਨੂੰ ਪਤਾ ਇਹੋ ਜਿਹੀ ਝੋਟੀਆਂ ਦਾ ਲੋਕ ਬਾਹਰ 160 70 ਮੰਗੀ ਜਾਂਦੇ ਆ।
ਹਾਂਜੀ
ਡਿਮਾਂਡ ਕਰਨ ਨੂੰ ਭਾਵੇਂ 1.5 ਕਰ ਲਈਏ, 1.40 ਕਰ ਲਈਏ, 1.35 ਕਰ ਲਈਏ, 1.30 ਕਰ ਲਈਏ, ਇਹ ਸਵਾ ਦੀ ਅੱਜ ਹਾਂ ਨਾ 1,25,000 ਦੀ ਦੇ ਦਾਂਗੇ।
ਠੀਕ ਹੈ, 1.25। ਠੀਕ ਕਰ ਦੇ ਪਿੱਛੋਂ 1,25,000 ਦੀ ਸੱਜਣੋ।
ਹਾਂਜੀ,
ਵੀਰ ਹਰੀ ਕਹਿੰਦੇ ਦੇ ਦਿਆਂਗੇ, ਓਕੇ ਰਿਪੋਰਟ ਆ। ਬਾਕੀ ਜਿਹੜਾ ਸੱਜਣ ਖਰੀਦਦਾ।
ਇੱਧਰ ਆ ਜਾਓ।
ਆਪਦੀ ਤਸੱਲੀ ਕਰ।
ਆਹ ਵੇਖੋ।
ਬਾਕੀ ਬੌਲੇ ਚਾਹੀਦਾ ਤਾਂ ਕੋਈ ਚੱਕਰ ਹੀ ਨਹੀਂ।
HF ਵੈੜਾਂ ਨੂੰ ਸੰਧੂ ਸਾਹਿਬ ਸਿਆਣੇ ਆਖ ਦਿੰਦੇ ਕਿ ਜਿਹੜਾ ਇਸ ਲੇਵੇ ਦੀ ਗਾਂ ਚ ਹੈ ਮੱਝ ਹਮੇਸ਼ਾ ਹੀ ਦੁੱਧ ਵੱਧ ਦਿੰਦੀ।
ਨਹੀਂ ਨਹੀਂ, ਬਾਕੀ ਜੰਮੀ ਪਲੀ ਬਹੁਤ ਆ, ਨਿੱਗਰ ਆ।
ਹਾਂਜੀ ਹਾਂਜੀ, ਆਹ ਵੇਖੋ, ਇੱਥੋਂ ਦਿਖਾਓ, ਕੋਈ ਸਾਈਡ ਸੂਡ ਵਾਲਾ ਚੱਕਰ ਨਹੀਂਗਾ।
ਹਾਂ, ਖੜਦੀ ਜੀ ਆ ਥੋੜਾ ਘੱਟ।
ਹਾਂ, ਕੋਈ ਆਣ ਕੇ ਇਹ ਨਾ ਕੋਈ ਛੋਟੀ ਆ।
ਠੀਕ, ਵਾਕਈ।
ਹਾਂ, ਇਹ ਪਹਿਲਾ ਸੂਆ ਝੋਟੀ ਸੂਈ ਜੀ।
ਤੇ ਆਹ ਝੋਟੀ ਇਹ ਵੀ ਕੱਢ ਬਾਹਰ ਖੋਲ।
ਠੰਡੀ ਧੀਰੀ ਬਹੁਤ ਜ਼ਿਆਦੀ, ਮਗਰ ਕੱਟਾ ਇਹਦੇ।
ਠੀਕ ਆ, ਮਗਰ ਕੱਟਾ। ਕੋਈ ਨਹੀਂ, ਲੀ ਲੈਣਾ ਮਾਂ ਆਂਡੇ ਦੀ। ਸੂਆ ਪਹਿਲਾ।
ਪਹਿਲਾ ਸੂਆ।
ਇਹ ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ ਇਹਦੇ ਕੋਲੇ?
ਸੰਧੂ ਸਾਹਿਬ ਆਪਾਂ ਨੂੰ 15 ਦਿਨ ਆਖੇ, ਕੋਈ 20 ਮੰਨ ਲੇ ਭਾਵੇਂ 22 ਮੰਨ ਲੇ, 15 ਦਿਨਾਂ ਦੀ ਸੂਈ ਦੱਸੀ ਆ।
ਠੀਕ ਆ, ਮਾਲਕਾਂ ਨੇ 15 ਦਿਨਾਂ ਦੀ ਸੂਈ ਦੱਸੀ ਆ, ਭੂਆ ਕੋਈ ਮਹੀਨੇ ਦੀ ਲਾ।
ਹਾਂਜੀ, ਬੱਚਾ ਇਹਨੇ ਬਹੁਤ ਚੰਗਾ ਪਾਇਆ, ਭਾਵੇਂ ਕੱਟਾ ਨੀਲੀ ਦਾ ਬੱਚਾ ਪਾਇਆ ਇਹਨੇ।
ਹਾਂ, ਝੋਟੀ ਚੰਗੀ ਆ।
ਹਾਂ, ਬਹੁਤ ਚੰਗੀ, ਠੰਡੀ ਧੀਰੀ ਵੀ ਦੇਖੋ।
ਹਾਂ, ਪੂਛ ਝੱਕਦੀ ਆ,
ਹਾਂ
ਹੈਕਸ ਹਵਾਨੇ ਦੀ ਆ
ਹਾਂ, 10 ਕਿਲੋ ਦੁੱਧ ਹੋਣਾ ਇਸ ਟਾਈਮ ਹਾਜ਼ਰ ਕੰਡੇ ਵਾਲਾ।
ਇਹਦੇ ਕੋਲੇ।
ਹਾਂ,
ਓਕੇ, ਚੋਣ ਇਹਦਾ ਵੀ ਚੰਗਾ ਹੋਊ।
ਚੋਣ ਚਾਣ ਬਹੁਤ ਚੰਗਾ, ਇਹਦੀਆਂ ਧਾਰਾਂ ਮਰਾ ਦਿੰਦੇ ਆਪਾਂ।
ਕਿਆ
ਚੋਣ ਚਾਣ ਬਹੁਤ ਬਹੁਤ ਜ਼ਿਆਦੀ ਇਹ ਵੀ,
ਠੀਕ ਆ, ਲੈ ਚੱਲ ਕੋਈ ਥੋੜੀ ਆਰਾਮ ਬਾਤ ਕਰੋ, ਕਰੋ ਚੈੱਕ ਸੱਜਣੋ।
ਨਹੀਂ ਤੇ ਪਹਿਲਾਂ ਨਾ ਡਰੀ ਜਿਹੀ ਜਾਂਦੀਆਂ, ਉਹ ਕੰਮ ਨਹੀਂ ਇਹਦੇ ਕੋਲ ਹੈਗਾ।
ਹਾਂ, ਟੈਟ ਹਵਾਨੇ ਦੀ ਆ, ਝੋਟੀ ਚੰਗੀ ਆ ਕਹਿੰਦੇ। ਵੇਖੋ ਸੱਜਣੋ, ਸਫਾਈਆਂ ਸਫੂਈਆਂ ਕਰੋ ਚੈੱਕ ਇਹਦੀਆਂ ਕਰਮਾਂ ਵਾਲੀ ਦੀਆਂ। ਆਹ ਵਾਲਾ ਕੱਟਾ ਇਹਦੇ ਕੋਲ ਜਿਹੜਾ ਵੀਰ ਨੇ ਛੱਡਤਾ ਇਹਦੇ ਥੱਲੇ ਕਰਮਾਂ ਵਾਲੀ ਦੇ। ਤੇ ਉਦੋਂ ਬਾਅਦ ਇੱਕ ਬਲਡੋਜ਼ਰ ਵੀ ਖੜਾ, ਉਹ ਵੀ ਵਿਖਾਉਣਾ ਤੁਹਾਨੂੰ। ਆਹ ਸਾਹਮਣੇ ਕਰੋ ਇਹ ਚੈੱਕ।
ਕਿਉਂ ਡਰਦੀ ਆ?
ਤੇ ਸਾਹਿਬ ਇਹ ਝੋਟੀ ਫਿਰ ਆਪਣੀ ਦੂਜਾ ਸੂਆ ਜਿਹੜੀ, ਸੌਰੀ ਪਹਿਲਾ ਸੂਆ, ਮਗਰ ਇਹਦੇ ਕੱਟਾ।
ਨਹੀਂ, ਪਹਿਲਾ ਸੂਆ ਸੰਧੂ ਸਾਹਿਬ। ਹਾਂਜੀ, ਆ ਮਗਰ ਕੱਟਾ ਇਹਦੀ।
ਠੀਕ ਆ, 10 ਕਿਲੋ ਦੁੱਧ ਆ।
10 ਕਿਲੋ ਦੁੱਧ ਹਾਜ਼ਰ ਹੈ ਇਸ ਟਾਈਮ। ਕੋਈ ਤਸੱਲੀ ਕਰਕੇ ਆਪਦੀ ਖਰੇ ਵੀਰ ਭਰਾ, ਕੋਈ ਚੋਣ ਦਾ ਇਹਨੂੰ ਕੋਈ ਚੱਕਰ ਨਹੀਂ, ਭਾਵੇਂ ਦੋ ਟਾਈਮ ਤਸੱਲੀ ਕਰੇ।
ਠੀਕ ਆ, ਇਹਦਾ ਕੋਲੇ ਬੱਚਾ ਚੁੰਗੀ ਜਾਂਦਾ ਵੇ।
ਹਾਂਜੀ ਹਾਂ,
ਠੀਕ ਆ, ਠੀਕ। ਤੇ ਇਹਦਾ ਰੇਟ ਕਿੱਡਾ ਕਸ਼ਾ?
ਸੰਧੂ ਸਾਹਿਬ ਮੁੱਲ ਕਰਾਉਣ ਨੂੰ ਕੋਈ ਭਾਵੇਂ 95 ਕਰਾ ਲੇ, 90 ਕਰਾ ਲੇ, ਇਹ 85,000 ਦੀ ਆਣਾ।
ਹਾਂ, ਮੁੱਲ ਜਿੰਨਾ ਮਰਜ਼ੀ ਕਰਾ ਲੇ
ਹਾਂ,
ਤੇ ਦੇ ਦੇਣੀ ਆਪਾਂ 85,000।
85,000 ਦੀ। ਹਾਂਜੀ,
ਲੈ ਵੀ ਸੱਜਣੋ, 85,000 ਦੀ। ਵੇਖੋ ਸਫਾਈਆਂ ਸਫੂਈਆਂ ਕਰੋ ਚੈੱਕ। ਪਹਿਲਾ ਸੂਆ ਕੱਟੀ, ਵੱਡੇ ਕੱਦ ਕਾਠ।
ਵੱਡਾ ਹੀ ਕੱਦ ਕਾਠ ਸੰਧੂ ਸਾਹਿਬ ਇਹਦਾ ਵੀ।
ਹਾਂ, ਫੁੱਲ ਵੱਡੇ ਕੱਦ ਕਾਠ ਦੀ ਹੈ ਨਾ।
ਹਾਂਜੀ,
ਕਿਆ ਬਾਤ ਆ, ਕਿਆ ਬਾਤ ਆ। ਤੇ ਆਹ ਵਾਲੀ ਦਾ ਫਿਰ ਕੀ?
ਇਹਦਾ ਵਿਆਹ ਕਰਦੇ ਆ ਜੀ ਬੱਚਾ।
ਇਹਦਾ ਬੱਚਾ ਬੰਨ੍ਹ ਯਾਰ ਪਿੱਛੇ, ਪਹਿਲਾਂ ਹੀ ਮੂੰਹ ਮਾਰੀ ਗਿਆ। ਤੇ ਇਹਦਾ ਸਾਹਿਬ ਸੂਆ ਸਾਵਾ
ਇਹਦਾ ਸੂਆ ਸੰਧੂ ਸਾਹਿਬ ਆਪਾਂ ਨੂੰ ਤੀਜਾ ਕਿਹਾ ਮਾਲਕਾਂ ਨੇ,
ਜਿਹੜਾ ਖਰੀਦੂ ਆਪਦਾ ਗੈਸ ਲਾਵੇ।
ਭਾਵੇਂ ਕੋਈ ਤੀਜਾ ਮੰਨ ਲੇ ਭਾਵੇਂ ਚੌਥਾ ਮੰਨ ਲੇ, ਪਰ ਮੈਂ ਸੂਆ ਤੀਜਾ ਹੀ ਆ, ਉਂਝ ਵਜਨ ਲੋਡ ਵਾਧਾ ਜ਼ਿਆਦਾ ਆਵੇ।
ਤੀਜੀ ਆ। ਠੀਕ ਆ,
ਮੂੰਹ ਤੋਂ ਦੇਸੀ ਪੀਂਦਾ ਡੰਗਰ ਦਾ, ਪਸ਼ੂ ਦਾ ਪਤਾ ਲੱਗ ਹੀ ਜਾਂਦਾ।
ਕੱਢ ਦੇ ਬਾਹਰ ਇਹਨੂੰ ਕਰਾਈਏ ਤਸੱਲੀ।
ਹਾਂਜੀ, ਨੀਲੀ ਰਾਵੀ ਇਹ ਵੀ ਟੇਢਾ ਕੱਟ ਲਾਉਣ ਲੱਗੀ ਕਰਮਾਂ ਵਾਲੀ, ਥੋੜਾ ਜਿਹਾ ਫਰਕ ਰਹਿ ਗਿਆ।
ਮੈਂ ਨਾ ਪੂਰੀ ਪੂਰੀ ਟੌਪ ਆ।
ਹਾਂਜੀ, ਬੱਚੇ ਬੁੱਚੇ ਬਹੁਤ ਚੰਗੇ ਪਾਉਂਦੀ ਜੀ। ਹਾਂ, ਦੋ ਫਲ ਵਿਖਾਏ ਉਹਨਾਂ ਆਪਾਂ ਨੂੰ, ਇੱਕ ਕੱਟੀ ਇੱਕ ਕੱਟਾ।
ਠੀਕ ਆ।
ਹਾਂ
ਤੇ ਦੁੱਧ ਕੀ ਕਹਿੰਦੇ?
ਸੰਧੂ ਸਾਹਿਬ, 16 ਕਿਲੋ ਦੁੱਧ ਉਹਦੇ ਚੋਇਆ ਇਸ ਲਈ।
ਕਿਆ
ਹਾਂਜੀ
ਮੱਲ ਹੀ ਪਲਿਆ,
ਹਾਂ, ਇਹ ਜਿਵੇਂ ਆਖ ਦਿੰਦੇ ਟੈਂਕੀ ਹੈ, ਟੈਂਕੀ ਹੈ ਕਰਮ ਵਾਲੀ।
ਕੋਈ ਸ਼ੱਕ ਨਹੀਂ ਹਨਾ।
ਹਾਂ,
ਟੈਂਕੀ
ਪਿੰਡਾ ਵੇਖੋ ਕਾਗਜ਼ ਵਰਗਾ ਹੈ।
ਹਾਂ ਦੁੱਧ ਦੇਊਗੀ, ਇਹ ਨਾ ਅਗਲਾ ਸੋਚੇ ਵੀ ਨਹੀਂ।
ਹਾਂ ਹਾਂਜੀ
ਮੈਂ ਬਹੁਤ ਚੰਗੀ ਹੈ ਬੇਟਾ, ਕਿਆ ਬਾਤਾਂ। ਤੇ ਥਣਾ ਥੁਣਾ ਲਓ ਭਾਰ ਲਓ।
ਸੰਧੂ ਸਾਹਿਬ, ਉਹ ਇਸ ਟਾਈਮ ਤੇ ਫੁੱਲ ਗਾਰੰਟੀ ਆ।
ਠੀਕ ਹੈ, ਜਮਾ ਓਕੇ ਰਿਪੋਰਟ ਆ,
ਹਾਂਜੀ,
ਕਿਰਪਾ ਸਤਿਗੁਰ ਦੀ।
ਗੱਡੀ 'ਚ ਵੀ ਜਾਂਦੀ ਸੰਧੂ ਸਾਹਿਬ, ਦੱਸੂਗੀ ਗੱਡੀ ਵਾਲੇ ਨੂੰ ਵੀ।
ਹਾਂ, ਜਿਹੜੇ ਪਾਸੇ ਨੂੰ ਪੈਰ ਧਰੂਗੀ ਤੇ ਪਤਾ ਲੱਗੂਗਾ।
ਹਾਂ, ਕਿ ਵਿੱਚ ਕੋਈ ਲੱਦਿਆ ਜੇ।
ਹਾਂ, ਕਿਆ ਬਾਤ ਆ।
ਹਾਂਜੀ,
ਇਹਦਾ ਭਾਅ ਕਿੱਡਾ?
ਇਹਦੀ ਡਿਮਾਂਡ ਕਰਾਉਣ ਨੂੰ ਭਾਵੇਂ ਸੰਧੂ ਸਾਹਿਬ ਡੇਢ ਵੀ ਕਰ ਲਈਏ, ਸਵਾ ਵੀ ਕਰ ਲਈਏ, ਜਿੱਥੇ ਦੇ ਦੇਣੀ ਹਾਂ ਨਾ, ਮੁੱਲ ਬਿਲਕੁਲ ਜਾਇਜ਼ ਹੀ ਰੱਖਣੇ ਅੱਜ, 1,10,000 ਦੀ।
ਹਾਂ ਠੀਕ ਆ, 1,10,000 ਦੀ, ਪਰ ਮੈਂ ਚੰਗੀ ਆ।
ਹਾਂਜੀ, ਮੈਂ ਸੰਧੂ ਸਾਹਿਬ ਕਿਸੇ ਗੱਲੋਂ ਨਹੀਂ ਕੁਸੀ ਕਰਮ ਵਾਲੀ,
ਠੀਕ ਆ, ਟਿੱਪਣ ਟੁੱਪਣ ਦੀ ਓਕੇ ਆ,
ਟਿੱਪਣ ਦੀ ਐ ਆਪਾਂ ਤਸੱਲੀ ਕਰਕੇ ਲਿਆ।
100 ਦੀ 100 ਹੀ ਆ।
ਹਾਂ,
ਠੀਕ ਹੈ, ਠੀਕ ਹੈ। ਬਾਕੀ ਜੰਮੀ ਭਲੀ ਬਹੁਤ ਆ ਹਨਾ।
ਜੰਮੀ ਪਲੀ ਤੇ ਸੰਧੂ ਸਾਹਿਬ ਵਜਨ ਦਾ ਤਾਂ ਕੋਈ ਓੜਾ ਬੰਨਾ ਨਹੀਂ ਗਾ ਨਾ।
ਕਿਆ ਬਾਤ ਹੈ। ਬਾਕੀ ਜੇ ਕੱਟੀ ਕੁੱਟੀ ਦੇਗੀ ਤਾਂ ਕਰਮ ਵਾਲੀ ਕਰ ਜੂ ਬਾਰੇ ਨੇ।
ਸੰਧੂ ਸਾਹਿਬ ਵਾਰੀ ਦਰ ਕੀ ਕੱਟੀ ਦੀ ਜੇ, ਉਹ ਆਦੇ ਇੱਕ ਕੱਟੀ ਦਿੰਦੀ, ਇੱਕ ਕੱਟਾ ਦਿੰਦੀ।
ਅੱਛਾ
ਪਹਿਲੇ ਸੂਏ ਨੇ ਆਦੇ ਕੱਟੀ ਦਿੱਤੀ ਤੇ ਪਾਰ ਕੱਟਾ ਤੇ ਐਰਕੀ ਫਿਰ ਕੱਟੀ ਦੀ ਵਾਰੀ।
ਠੀਕ, ਓਕੇ।
ਹਾਂ ਆ ਹਾਂ, ਇਹ ਪਹਿਲਾਂ ਝੋਟੀ,
ਤੇ ਗਾਂ ਵਾਲੀ ਵੀ ਪਹਿਲਾਂ ਨਾ ਲੈ ਆਏ ਵੀ ਬਾਹਰ। ਕਿਆ ਬਾਤ।
ਪਹਿਲਾ ਸੂਆ ਝੋਟੀ ਸੂਗੀ, ਥੱਲੇ ਥੱਲੇ ਬਹੁਤ ਜ਼ਿਆਦਾ ਖੁੱਲ ਜੂਗੀ।
ਝੋਟੀ ਤੇ ਬਣੀ ਆ ਤੇ ਪਰ ਝੋਟੀ ਦੁੱਧ ਦੇਊਗੀ।
ਹਾਂ, ਬਹੁਤ ਜ਼ਿਆਦਾ ਖੁੱਲ ਜੂਗੀ ਥੱਲੇ ਸੰਧੂ ਸਾਹਿਬ,
ਹਾਂ ਨਹੀਂ ਓਕੇ ਰਿਪੋਰਟ ਆ ਬੇਟਾ ਹਨਾ।
ਵਜਨ ਲੋਡ ਲੋਏ ਵੀ ਨਹੀਂ ਕਿਸੇ ਕਿਲੋ ਕਸਰ ਕਰਮ ਵਾਲੀ।
ਹਾਂ ਕੋਈ ਸ਼ੱਕ ਨਹੀਂ। ਦੇਖਿਓ ਸੱਜਣੋ ਝੋਟੀ ਸੂਆ ਪਹਿਲਾ ਤੇ ਪਰ ਚੀਜ਼ ਆ ਗਈ, ਜੱਤ ਵਾਲੀ ਕਹਿ ਦਈਏ ਨਾ ਉਹ ਝੋਟੀ।
ਟਿੱਪਣ ਤੁੱਪਣ ਸੰਧੂ ਸਾਹਿਬ ਤੇ ਟਿੱਪਣ ਤੁੱਪਣ ਇਦਾਂ ਦੂਜੇ ਨਾਲ ਵੀ ਨਹੀਂ ਆਉਂਦੀਆਂ ਜਿੱਦਾਂ ਲੱਪਾਂ ਭਰਦੀ ਕਰਮ ਵਾਲੀ ਪੂਰੀ।
ਹਾਂ ਨਹੀਂ ਠੀਕ, ਲੇਵਾ ਖੁੱਲਾ ਡੁੱਲਾ
ਸੰਧੂ ਸਾਹਿਬ ਅਜੇ ਝੋਟੀ ਬਣੂਗੀ,
ਦਿਨ ਲੈ ਜੂ ਅਜੇ
ਝੋਟੀ ਇੱਕ ਹਫ਼ਤੇ ਤੋਂ ਬਾਹਰ ਲਾਊਗੀ ਜੀ, ਅੰਦਰ ਨਹੀਂ ਲੈਂਦੀ।
ਇੱਕ ਹਫਤਾ ਪੱਕਾ ਹੀ ਲੈ।
ਹਾਂ,
ਦੇਖੋ ਕਿਆ ਬਾਤਾਂ ਹੈ।
ਜਾਤ ਪਾਤ ਵਾਲੀ ਹੈ, ਜੱਤ ਵਾਲੀ ਝੋਟੀ ਹੈ ਕੋਈ।
ਹਾਂ ਨਸਲ ਚੰਗੀ ਹੈ, ਵੇਲ ਕੱਤ ਕੋਈ ਐ ਨਹੀਂ ਨਿੱਕੀ ਜੀ ਕਿਸੇ ਨੇ ਬਣਾ
ਹਾਂ, ਇਹ ਨਹੀਂ ਕਿ ਨਿੱਕੀ ਛੋਟੀ ਜੀ ਹੈ ਕੋਈ, ਕੱਦ ਤੋਂ ਮੇਰੇ ਤੋਂ ਅੰਦਾਜ਼ਾ ਲੱਗ ਸਕਦਾ।
ਲੱਗ ਸਕਦਾ ਤਾਂ ਹੀ ਇੱਧਰ ਕਰਤੀ ਆਪਾਂ, ਬੰਦੇ ਖੜੇ ਦਾ ਜੱਸ ਲਾ ਲੈਂਦਾ ਅਗਲਾ।
ਹਾਂਜੀ ਹਾਂਜੀ ਹਾਂਜੀ,
ਥਣ ਬਹੁਤ ਸੋਹਣਾ ਕੱਢ ਜੂਗੀ,
ਠੰਡੀ ਧੀਰੀ ਆ, ਵੇਖੋ ਕੋਈ ਚੱਕਰ ਨਹੀਂ ਇਹ ਕਿ।
ਜਿਹੜਾ ਕੋ ਮਰਜ਼ੀ ਦੇ ਦਿਓ ਹਨਾ।
ਹਾਂ ਹਾਂ,
ਨਹੀਂ ਠੀਕ, ਬਸ
ਆ ਜਾ ਆ ਜਾ
ਕਿਆ ਬਾਤ,
ਆ ਜਾ।
ਕਿਆ ਬਾਤ ਹੈ।
ਮੈਂ ਤੁਹਾਨੂੰ ਤਸੱਲੀ ਕਰਾਤੀ ਹੈ ਗੁਰਵੰਤ ਨੇ, ਤੋਰਾ ਤਾਰਾ ਕਰਾ ਦੇਣਾ ਚੈੱਕ ਤੁਸੀਂ। ਚਾਰਾਂ ਦਾ ਲੇਖਾ ਜੋਖਾ ਪਤਾ।
ਸੰਧੂ ਸਾਹਿਬ, ਇਸੇ ਕਰਕੇ ਲੰਮਾ ਡੰਗਰ ਤੋਰ ਕੇ ਵਿਖਾਈਦਾ ਕਿ ਕੋਈ ਕਿਸੇ ਗੱਲੋਂ ਕਸਰ ਨਾ ਰਵੇ।
ਹਾਂ, ਸਿਆਣੀ ਗੱਲ, ਜੱਜਮੈਂਟ ਆ ਜਾਂਦੀ ਭੈਣ ਭਰਾ ਨੂੰ
ਹਾਂਜੀ, ਆਵੇ ਢੁੱਕੀ ਆਵੇ, ਉਹ ਬੱਚੇ ਚੱਟੀ ਜਾਂਦੀ ਹੈ ਇਹ।
ਵਾਕਿਆ।
ਹਾਂਜੀ,
ਨਹੀਂ ਨਹੀਂ, ਵੱਡੀ ਹੋ ਕੇ ਝੋਟੀ ਜਿਹੜੀ ਸੂੰਦੀ ਨਹੀਂ ਮਹਾਰਾਜ ਦੀ ਕਿਰਪਾ ਹੁੰਦੀ, ਕੁਦਰਤੀ ਆ, ਸਿਆਣਾ ਹੋ ਜਾਂਦਾ ਪਸ਼ੂ,
ਹਾਂ ਸੰਧੂ ਸਾਹਿਬ, ਸੂਆ ਪਹਿਲਾ ਸੂੜਾ, ਕੰਮ ਦੂਜੇ ਨਾਲ ਹੀ ਕਰੂਗੀ ਵੀ।
ਕੰਮ ਦੂਜਿਆਂ ਲਈ ਕਰੂਗੀ।
ਹਾਂ,
ਬਸ ਇਹ ਗੱਲ ਸਹੀ। ਇਹਦਾ ਭਾਅ ਕਿੱਡਾ?
ਇਹਦੀ ਡਿਮਾਂਡ ਕਰਾਉਣ ਨੂੰ ਸੰਧੂ ਸਾਹਿਬ ਭਾਵੇਂ 1 ਲੱਖ 10 ਕਰਾ ਲਓ, 5 ਕਰਾ ਲਓ, ਇਹ 90,000 ਦੀ ਝੋਟੀ ਹਾਂ ਨਾ ਦੇਣੀ ਅੱਜ।
90,000।
ਜੇ ਆਪਣੇ ਘਰੇ ਸੂੰਦੀ ਤੇ ਵੇਚਾਂਗੇ 1.10 ਦੀ ਵੀ।
ਹਾਂ, ਇਹ ਹੈਗਾ ਤੇਰਾ ਜਿਹੜਾ ਗੱਭਣ ਪਸ਼ੂ ਉਹਦਾ ਜਾਇਜ਼ ਦੇ ਦੇਣਾ।
ਹਾਂ ਹਾਂ, ਜੇ ਓਨੇ ਦਿਨ ਰਹਿ ਗਈ ਤੇ ਫਿਰ ਇਹ ਵੀ 1.10 ਦੀ ਵੇਚਾਂਗੇ।
ਅੱਜ 90 ਦੀ ਆ, ਇੱਕ 10 ਦੀ ਮੈਂ।
ਹਾਂਜੀ, ਹਾਂ, ਇਹ 1.10 ਦੀ।
ਓਕੇ ਓਕੇ।
ਇਹ ਕੋਈ ਵੀਰ ਭਰਾ ਵੇਚਣ ਵਾਲਾ ਖੜਦਾ, ਫੁੱਲ ਕਮਾਈ ਆ।
ਹਾਂ, ਨਹੀਂ ਝੋਟੀ ਸਾਂਭ ਲਵੇ ਚਾਰ ਦਿਨ ਤੇ ਬਣ ਜਾਣੀ ਕਰਮ ਵਾਲੀ ਦੀ ਗੱਲਬਾਤ ਚੰਗੀ।
ਹਾਂ ਹਾਂਜੀ
ਤੇ ਇਹਦੇ ਕੋਲ ਸੱਜਣੋ 10 ਕਿਲੋ ਦੁੱਧ ਆ, ਸੂਆ ਇਹ ਵੀ ਪਹਿਲਾ। ਮੱਝ ਦਾ ਤੁਹਾਨੂੰ ਭਰਾ ਨੇ ਦੱਸਤਾ, ਤੁਸੀਂ ਸਾਹਮਣੇ ਖੜੀ ਦਾ ਤੀਜਾ ਲਾ ਲਿਆ, ਦਾ ਚੌਥਾ ਹੋ ਦਿੰਦੇ ਆ, ਪਰ ਤੀਜਾ ਹੀ ਆ ਵੀ। ਤੇ ਆਹ ਪਹਿਲਾ ਸੂਆ, ਮਗਰ ਕੱਟਾ, 10 ਕਿਲੋ ਦੁੱਧ ਹਾਜ਼ਰ ਨਾਜ਼ਰ ਆ। ਫਿਰ ਬਿਲਕੁਲ ਹੀ ਤਾਜ਼ੀ ਸੂਈ ਆ।
ਸੰਧੂ ਸਾਹਿਬ, ਆਪਾਂ ਜਿੱਦ ਕੇ ਕੀ ਲੈਣਾ, ਅਗਲੇ ਨੂੰ ਆਪਦਾ ਪੁੱਜਿਆ ਕਰਨਾ।
ਬਿਲਕੁਲ ਸਿਆਣੀ।
ਹਾਂਜੀ।
ਧੰਨਵਾਦ ਆ ਸੱਜਣੋ, ਵੀਡੀਓ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ।